ਕਹਿੰਦੇ Punjab ਤੇ ਕੋਈ ਵੀ ਮੁਸੀਬਤ ਆਵੇ ਤਾਂ ਸਾਡੇ Punjabi ਜਿਹੜੇ ਨੇ ਉਹ ਖੜ ਜਾਂਦੇ ਨੇ ਮੂਹਰੇ ਆ ਕੇ। ਹੁਣ ਸਾਡੇ ਵੀਰ ਯੂਪੀ ਤੋਂ ਆਏ ਹੈਗੇ।
ਦੇਖੋ ਜੀ, Punjab ਵਸਦਾ Punjab, ਹੱਸਦਾ Punjab, ਜਿਹੜਾ ਸਾਰਿਆਂ ਦੇ ਵਾਸਤੇ ਦੇਸ਼ਾਂ ਵਿਦੇਸ਼ਾਂ 'ਚ ਕਿਤੇ ਵੀ ਮੁਸੀਬਤ ਹੁੰਦੀ ਹੈ ਤਾਂ Punjab ਸਭ ਕੋਲ ਅੱਗੇ ਹੁੰਦਾ ਹੈ।
ਹੂੰ ਹੂੰ
ਅੱਜ ਅਗਰ Punjab ਨੂੰ ਸਾਡੀ ਲੋੜ ਪਈ ਹੈ ਤਾਂ ਅਸੀਂ ਕਿਉਂ ਪਿੱਛੇ ਰਹਿ ਜਾਂਗੇ?
ਹੂੰ
ਭਿਖਾਰੀ ਨਹੀਂ ਸੀਗੇ, ਚੰਗੇ ਭਲੇ ਬੰਦੇ ਆ, ਸਾਨੂੰ ਸ਼ਰਮ ਆਉਂਦੀ ਹੱਥ ਕਰਦਿਆਂ ਨੂੰ।
ਹੂੰ ਹੂੰ ਹੂੰ
ਚਾਰ ਦਿਨ ਨਾ ਕੋਈ ਮੰਤਰੀ, ਨਾ ਕੋਈ ਸਾਂਸਦ, ਮੈਨੂੰ ਤਾਂ ਕੋਈ ਇਹੋ ਜਿਹੇ ਦਿਸੇ ਨਹੀਂ ਪਿੰਡ ਦੇ ਅੰਦਰ। ਹੋ ਉਹ ਹੋ ਸਕਦਾ ਕਿਤੇ ਕਰ ਰਹੇ ਹੋਣ।
ਬਈ ਫੋਟੋਆਂ 'ਚ ਤਾਂ ਬਹੁਤ ਰੌਲਾ ਪਿਆ ਹੋਇਆ ਵੀ ਆ।
ਪੈਸੇ ਵੰਡੇ ਨੇ ਕਾਫੀ, ਮੈਂ ਦੇਖਦਾ ਵੀ YouTube ਚੈਨਲਾਂ ਤੇ ਦੇਖਿਆ ਪੈਸੇ ਵੰਡਿਆ। ਹੁਣ ਉਹਦਾ ਅਗਰ ਮਿਸਯੂਜ਼ ਹੋਇਆ ਤਾਂ ਨਹੀਂ ਹੋਣਾ ਚਾਹੀਦਾ, ਕਿਉਂਕਿ ਇਹ ਦੁੱਖ Punjab ਦਾ ਹੈ, ਇਹ ਦੁੱਖ ਕਿਸੇ ਦੂਸਰੀ ਸਟੇਟ ਦਾ ਨਹੀਂ।
ਹੂੰ
ਇੱਕ ਸੌ ਪੱਚੀ ਕਿੱਲੇ ਤਿੰਨ ਭਰਾ ਸੀ, ਇੱਕ ਸੌ ਪੱਚੀ ਕਿੱਲੇ ਸਾਡੀ ਅਲਾਟਮੈਂਟ ਹੈ।
ਬਾਪੂ ਜੀ ਕਦੇ ਸੋਚਿਆ ਹੋਊ ਵੀ ਆਹ ਟਾਈਮ ਵੀ ਆ?
ਕਦੀ ਵੀ ਸੋਚਿਆ ਨਹੀਂ ਬੇਟੇ, ਅਸੀਂ ਆਪੇ ਮੰਡ ਪੱਟ ਕੇ ਝੱਲ ਆਬਾਦ ਕੀਤਾ, ਭੁੱਖੇ ਰਹਿ ਰਹਿ ਕੇ ਭੁੰਜੇ ਸੌਂ ਕੇ।
ਹੂੰ
ਸਰਕਾਰ ਨੇ ਤਾਂ ਸਾਡੀ ਬਾਂਹ ਫੜੀ ਨਹੀਂ, ਇਹ ਵੀਰ ਹੈਗੇ ਆ ਜਿਹੜੇ ਸਾਡੀ ਹੈਲਪ ਕਰਦੇ।
ਲੋੜਵੰਦਾਂ ਨੂੰ ਤਾਂ। ਅੱਛਾ
ਦੇਖੋ ਹੁਣੇ ਮੈਂ ਦੇਖਿਆ ਛੋਟੇ ਛੋਟੇ ਮੁੰਡੇ ਅਠਾਰਾਂ ਅਠਾਰਾਂ ਵੀਹ ਸਾਲ ਦੇ, ਉਹ ਇੱਕ ਰਾਹ ਪੈ ਰਿਹਾ ਸੀਗਾ, ਲੱਗੇ ਹੋਏ ਨੇ ਆਪਣਾ ਵਾਹਿਗੁਰੂ ਵਾਹਿਗੁਰੂ ਕਰਦੇ।
ਅੱਛਾ। ਹੂੰ
ਉਹਨਾਂ ਨੂੰ ਕੋਈ ਮਤਲਬ ਨਹੀਂ YouTube, ਉਹਨਾਂ ਨੂੰ ਕੋਈ ਚੈਨਲ ਦਾ ਮਤਲਬ, ਉਹਨਾਂ ਨੂੰ ਆਪਣਾ ਰਾਹ ਵਧੀਆ ਕਰਨਾ, ਆਪਣੇ ਪਿੰਡ ਵਾਲਿਆਂ ਨੂੰ ਸੁੱਖ ਦੇਣਾ, ਆਪਣੀ ਜਿਹੜੀ ਦਿੱਕਤ ਆਈ ਉਹਨੂੰ ਦੂਰ ਕਰਨਾ।
ਮਤੇਰ ਮਾਂ ਵਾਲਾ ਦੁੱਖ ਇਹਨਾਂ ਨੇ ਸਾਡੇ ਨਾਲ ਵਿਤਕਰਾ ਕੀਤਾ ਇਹ ਸਰਕਾਰ ਨੇ। ਇਹ ਤਾਂ ਵੀਰ ਮੇਰੇ ਆ, ਭਰਾ ਸਾਡੇ, ਮਹਾਰਾਜ ਇਹਨਾਂ ਦੀਆਂ ਲੰਮੀਆਂ ਉਮਰਾਂ ਕਰੇ ਸੱਚੇ ਪਾਤਸ਼ਾਹ।
ਬਾਪੂ ਜੀ ਬਹੁਤ ਵੱਡਾ ਦਿਲ ਹੈ ਤੁਹਾਡਾ, ਬਹੁਤ ਵੱਡਾ ਦਿਲ ਹੈ, ਫਿਰ ਵੀ ਚੜ੍ਹਦੀ ਕਲਾ 'ਚ ਬੈਠੇ ਹੋ।
ਕੀ ਕਰੀਏ ਪੁੱਤ, ਅਸੀਂ ਚੜ੍ਹਦੀ ਕਲਾ।
ਚੜ੍ਹਦੀ ਕਲਾ, ਚੜ੍ਹਦੀ ਕਲਾ, ਬਿਲਕੁਲ ਚੜ੍ਹਦੀ ਕਲਾ।
ਹਾਂ।
ਇੱਥੇ ਮੇਰੇ ਕੋਲ ਪੱਤਰਕਾਰ ਆਏ, ਕਹਿੰਦੇ ਵੀ ਚਾਚਾ ਤੂੰ ਤਾਂ ਰਿਕਾਰਡ ਲਾਈ ਬੈਠਾ ਉਹ ਤਵਿਆਂ ਵਾਲੇ ਗਾਣੇ ਸੁਣਦੇ।
ਹੂੰ ਅੱਛਾ, ਗਾਣੇ ਸੁਣਦੇ ਸੀ ਹੈਂ?
ਮੈਂ ਕਿਹਾ ਵੀ ਕੀ ਕਰੀਏ? ਕਹਿੰਦਾ ਬਾਹਰ। ਮੈਂ ਕਿਹਾ ਅੱਜ ਬੱਚਿਆਂ ਨੂੰ ਕਹਾਂਗੇ ਨਾ ਆਪਾਂ ਮਾਰੇ ਗਏ, ਲੁੱਟੇ ਗਏ, ਛੋਟੇ ਛੋਟੇ ਬੱਚੇ ਆ।
ਚਲੋ ਜੀ ਠੀਕ ਹੈ, ਅਸੀਂ
ਇਹਨਾਂ ਦੇ ਮਨ ਦੇ ਵਿੱਚ ਜਿਹੜੀ ਅੱਜ ਗੱਲ ਬਹਿ ਗਈ ਨਾ, ਇਹ ਜ਼ਿੰਦਗੀ ਭਰ ਇਹਨਾਂ ਦੇ ਰਹਿਣੀ। ਪਰ ਮੈਂ ਇਹਨਾਂ ਨੂੰ ਇਹ ਗੱਲ ਨਾ ਦੱਸਣੀ ਤੇ ਨਾ ਇਹਨਾਂ ਦੇ ਮਨ ਤੇ ਆਉਣ ਦੇਣੀ।
ਰਾਸ਼ਨ ਬੰਦ ਕੀਤਾ ਜਾਵੇ, ਸਾਨੂੰ ਡੀਜ਼ਲ ਦੀ ਲੋੜ ਵਾ, ਸਾਨੂੰ ਮਿੱਟੀ ਦੀ ਲੋੜ ਆ, ਜਿਹਦੇ ਨਾਲ ਅਸੀਂ ਬੰਨ ਮਜ਼ਬੂਤ ਕਰ ਛੱਡੀਏ।
ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ, ਪਰ ਕਿਤੇ ਨਾ ਕਿਤੇ ਸਾਡੇ Punjabi ਵੀਰ ਅਜੇ ਵੀ ਖੜੇ ਹੋਏ ਨੇ। ਕਹਿੰਦੇ Punjab ਤੇ ਕੋਈ ਵੀ ਮੁਸੀਬਤ ਆਵੇ ਤਾਂ ਸਾਡੇ Punjabi ਜਿਹੜੇ ਨੇ ਉਹ ਖੜ ਜਾਂਦੇ ਨੇ ਮੂਹਰੇ ਆ ਕੇ, ਤੇ ਇਸੇ ਤਰ੍ਹਾਂ ਇਸ ਵਾਰ ਹੋਇਆ ਵੀ ਹੈ। ਤੇ ਹੁਣ ਸਾਡੇ ਵੀਰ ਯੂਪੀ ਤੋਂ ਆਏ ਹੈਗੇ ਤੇ ਇੰਨੀ ਦੂਰੋਂ ਆ ਕੇ ਇੱਥੇ ਆ ਕੇ ਸੇਵਾ ਕਰ ਰਹੇ ਨੇ, ਨਾਲ ਅਸੀਂ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਹਾਂ, ਅਸੀਂ ਬਿਲਕੁਲ ਠੀਕ ਹੈ ਜੀ, ਵਧੀਆ, ਬਿਲਕੁਲ ਠੀਕ ਠਾਕ ਹੈ ਜੀ।
ਤਾਂ ਤੁਸੀਂ ਇੰਨੀ ਦੂਰੋਂ ਆਏ ਹੋ ਬਾਈ, ਕਿਵੇਂ ਜੀ ਕਰਿਆ ਹੈ?
ਦੇਖੋ ਜੀ, Punjab ਵਸਦਾ Punjab, ਹੱਸਦਾ Punjab, ਜਿਹੜਾ ਸਾਰਿਆਂ ਦੇ ਵਾਸਤੇ ਦੇਸ਼ਾਂ ਵਿਦੇਸ਼ਾਂ 'ਚ ਕਿਤੇ ਵੀ ਮੁਸੀਬਤ ਹੁੰਦੀ ਹੈ ਤਾਂ Punjab ਸਭ ਕੋਲ ਅੱਗੇ ਹੁੰਦਾ ਹੈ।
ਹੂੰ ਹੂੰ
ਅੱਜ ਅਗਰ Punjab ਨੂੰ ਸਾਡੀ ਲੋੜ ਪਈ ਹੈ ਤਾਂ ਅਸੀਂ ਕਿਉਂ ਪਿੱਛੇ ਰਹਿ ਜਾਂਗੇ?
ਹੂੰ ਹੂੰ
ਸਵਾਲ ਹੀ ਪੈਦਾ ਨਹੀਂ ਹੁੰਦਾ। ਅਸੀਂ ਕਈ ਦਿਨ ਤੋਂ ਘਰ ਘਰ ਜਾ ਕੇ ਲੋਕਾਂ ਦੀ ਸੇਵਾ ਕਰ ਰਹੇ ਹਾਂ, ਜਿੱਥੇ ਜਿਸ ਚੀਜ਼ ਦੀ ਲੋੜ ਹੈ ਉਹ ਦੇ ਰਹੇ ਹਾਂ। ਗਰਾਊਂਡ ਲੈਵਲ ਤੇ ਦੇਖੀਏ ਤਾਂ ਬਹੁਤ ਬੁਰਾ ਹਾਲ ਹੈ, ਬਹੁਤ ਜ਼ਿਆਦਾ ਨੁਕਸਾਨ ਹੈ।
ਨਾ ਤਾਂ ਮੈਨੂੰ ਕੋਈ ਇੱਥੇ, ਦੇਖੋ ਮੈਂ ਕੜਵੀ ਗੱਲ ਕਰਨਾ, ਨਾ ਮੈਨੂੰ ਤਾਂ ਚਾਰ ਦਿਨ ਨਾ ਕੋਈ ਮੰਤਰੀ ਨਾ ਕੋਈ ਸਾਂਸਦ, ਮੈਨੂੰ ਤਾਂ ਕੋਈ ਇਹੋ ਜਿਹੇ ਦਿਸੇ ਨਹੀਂ ਪਿੰਡ ਦੇ ਅੰਦਰ।
ਬਈ ਫੋਟੋਆਂ 'ਚ ਤਾਂ ਬਹੁਤ ਰੌਲਾ ਪਿਆ ਹੋਇਆ
ਹੋ ਸਕਦਾ ਕਿਤੇ ਕਰ ਰਹੇ ਹੋਣ, ਲੇਕਿਨ ਜਿਹੜੇ ਪੀੜਿਤ ਨੇ ਮੈਨੂੰ ਲੱਗਦਾ ਕਿ ਹਜੇ ਵੀ ਕਾਫੀ ਸੰਖਿਆ 'ਚ Punjab ਦੇ ਅੰਦਰ ਪੀੜਿਤ ਲੋਕ ਹੈਗੇ ਨੇ, ਉਹਨਾਂ ਨੂੰ ਮਦਦ ਸਾਡੀ ਕੌਮ, ਦੇਖੋ ਇਹ ਕੋਈ ਨੇਤਾ ਨਹੀਂ ਕਿ ਜਿੰਨੇ ਵੀ ਲੋਕ ਨੇ, ਇਹ ਸਭ ਸਮਾਜ ਸੇਵੀ, ਕੋਈ ਕਿਸੇ ਸੰਸਥਾ ਤੋਂ, ਕੋਈ ਕਿਸੇ ਸੰਸਥਾ ਤੋਂ, ਸੰਸਥਾਵਾਂ ਤਾਂ ਅੱਗੇ ਆ ਰਹੀਆਂ ਨੇ, ਲੇਕਿਨ ਜਿਨ੍ਹਾਂ ਦਾ ਫਰਜ਼ ਬਣਦਾ ਹੈ, ਜਿਨ੍ਹਾਂ ਨੇਤਾਵਾਂ ਦਾ, ਜਿਹੜੇ ਵੱਡੀ ਵੱਡੀ ਕੁਰਸੀਆਂ ਤੇ ਬੈਠੇ ਨੇ, ਮੇਰੇ ਖਿਆਲ ਉਹ ਪਿੱਛੇ ਨੇ, ਉਹਨਾਂ ਨੂੰ ਵੀ ਅੱਗੇ ਆਉਣਾ ਚਾਹੀਦਾ। ਅੱਜ ਉਹਨਾਂ ਨੂੰ Punjab ਦੀ ਲੋੜ ਹੈ। ਵੋਟਾਂ ਲੈਣੀਆਂ ਤੇ ਵੋਟਾਂ ਤੋਂ ਬਾਅਦ ਜਿਹੜੀ ਜਨਤਾ ਦੀ ਸੇਵਾ ਕਰਨੀ ਹੈ, ਉਹਤੇ ਬੜਾ ਫਰਕ ਹੁੰਦਾ। ਜਿਹੜਾ ਸਰਟੀਫਿਕੇਟ ਮਿਲਦਾ ਨਾ ਪੰਜ ਸਾਲ ਦਾ, ਉਹ ਤੋਂ ਲੈਂਦੇ ਸਾਰ ਹੀ ਬੰਦਾ ਪੰਜ ਸਾਲ ਦਾ ਉਦੋਂ ਹੀ ਪੰਜਾਹ ਪਰਸੈਂਟ ਤਾਂ ਉਦੋਂ ਹੀ ਚੇਂਜ ਹੋ ਜਾਂਦਾ।
ਲੀਡਰ ਆ ਕੇ ਪੈਸੇ ਵੀ ਵੰਡ ਗਏ ਹੁਣ, ਤੇ ਪੈਸੇ ਕਿਹਨੂੰ ਮਿਲੇ ਇੱਥੇ?
ਦੇਖੋ ਪੈਸੇ ਵੰਡੇ ਨੇ ਕਾਫੀ, ਮੈਂ ਦੇਖਦਾ ਵੀ YouTube ਚੈਨਲਾਂ ਤੇ ਦੇਖਿਆ ਪੈਸੇ ਵੰਡਿਆ, ਹੁਣ ਉਹਦਾ ਅਗਰ ਮਿਸਯੂਜ਼ ਹੋਇਆ ਤਾਂ ਨਹੀਂ ਹੋਣਾ ਚਾਹੀਦਾ, ਕਿਉਂਕਿ ਇਹ ਦੁੱਖ Punjab ਦਾ ਹੈ, ਇਹ ਦੁੱਖ ਕਿਸੇ ਦੂਸਰੀ ਸਟੇਟ ਦਾ ਨਹੀਂ। Punjab ਦੇ ਦੁੱਖ 'ਚ ਵੀ ਅਸੀਂ ਅਗਰ ਪੈਸਿਆਂ ਦਾ ਮਿਸਯੂਜ਼ ਹੋਏਗਾ ਤਾਂ ਮੈਂ ਸਮਝਦਾ ਕਿ ਇਹ ਸਾਡੇ ਲਈ ਠੀਕ ਨਹੀਂ ਹੈ। ਅੱਜ ਸਾਨੂੰ ਇਹਨਾਂ ਲੋਕਾਂ ਦੀ ਬਾਂਹ ਫੜਨ ਦੀ ਲੋੜ ਹੈ, ਇਹਨਾਂ ਦੀ ਸਾਨੂੰ ਹੈਲਪ ਕਰਨ ਦੀ ਲੋੜ ਹੈ। ਅਗਰ ਇਹਨਾਂ ਦਾ ਦੁੱਖ ਅਸੀਂ ਸੌ ਪਰਸੈਂਟ ਸਹੀ ਨਹੀਂ ਕਰਕੇ ਜਾ ਸਕਦੇ ਤਾਂ ਘੱਟ ਤੋਂ ਘੱਟ ਤੀਹ ਤੋਂ ਚਾਲੀ ਪਰਸੈਂਟ ਸਹੀ ਕਰਕੇ ਜਾਵਾਂਗੇ, ਤਾਂ ਹੀ ਉਹਨਾਂ ਦੇ ਮਰਮ ਲੱਗੇਗੀ।
ਬਾਈ ਤੁਸੀਂ ਜ਼ਮੀਨੀ ਪੱਧਰ ਤੇ ਜਾ ਕੇ ਆਏ ਹੋ, ਅੰਦਰ ਜਾ ਕੇ ਦੇਖ ਕੇ ਆਏ ਹੋ ਮਾਹੌਲ, ਅਸਲ ਹਾਲਤ ਕੀ ਹੈਗੀ?
ਹਾਲਤ ਹਜੇ ਮੈਨੂੰ ਲੱਗਦਾ ਹੈ ਕਿ ਜਿੱਥੋਂ ਤੱਕ ਅਸੀਂ ਗਏ ਹਾਂ, ਕੁਝ ਜਗ੍ਹਾ ਤੇ ਠੀਕ ਹੈ ਤੇ ਲੇਕਿਨ ਕੁਝ ਜਗ੍ਹਾ ਤੇ ਠੀਕ ਨਹੀਂ ਹੈ। ਲੇਕਿਨ ਲੋਕੀ ਸਿੱਖ ਸਮਾਜ ਆਪਣਾ ਮਿਹਨਤ ਕਰ ਰਿਹਾ ਹੈ, ਸਪੋਰਟ ਕਰ ਰਿਹਾ ਹੈ, ਲੇਕਿਨ ਹਜੇ ਹੋਰ ਇਹਦੀ ਹੋਰ ਲੋੜ ਹੈ। ਆਹ ਦੇਖੋ ਤੁਸੀਂ ਇੱਥੇ ਕੀ ਹਾਲ ਹੈ, ਸਾਰਾ ਪਾਣੀ ਪਾਣੀ ਹੈ, ਹਜੇ ਵੀ ਪਾਣੀ ਪਾਣੀ ਹੈ, ਲੇਕਿਨ ਲੋਕੀ ਲੱਗੇ ਨੇ, ਮਿੱਟੀਆਂ ਮੁੱਟੀਆਂ ਪਾ ਕੇ ਕਰ ਰਹੇ ਨੇ, ਕਰਨ ਵਾਲੇ ਕਰ ਰਹੇ ਨੇ, ਉਹ ਆਪਣੀ ਚੈਨਲ ਤੇ ਨਹੀਂ ਪਾ ਰਹੇ ਨੇ ਜਿਹੜਾ ਉਹ ਆਪਣੇ ਦਿਲੋਂ ਲੱਗੇ ਹੋਏ ਨੇ ਅੰਦਰੋਂ। ਹੁਣੇ ਮੈਂ ਦੇਖਿਆ ਛੋਟੇ ਛੋਟੇ ਮੁੰਡੇ ਅਠਾਰਾਂ ਅਠਾਰਾਂ ਵੀਹ ਸਾਲ ਦੇ, ਉਹ ਇੱਕ ਰਾਹ ਪੈ ਰਿਹਾ ਸੀਗਾ, ਲੱਗੇ ਹੋਏ ਨੇ ਆਪਣਾ ਵਾਹਿਗੁਰੂ ਵਾਹਿਗੁਰੂ ਕਰਦੇ, ਉਹਨਾਂ ਨੂੰ ਕੋਈ ਮਤਲਬ ਨਹੀਂ YouTube, ਉਹਨਾਂ ਨੂੰ ਕੋਈ ਚੈਨਲ ਦਾ ਮਤਲਬ, ਉਹਨਾਂ ਨੂੰ ਆਪਣਾ ਰਾਹ ਵਧੀਆ ਕਰਨਾ, ਆਪਣੇ ਪਿੰਡ ਵਾਲਿਆਂ ਨੂੰ ਸੁੱਖ ਦੇਣਾ, ਆਪਣੀ ਜਿਹੜੀ ਦਿੱਕਤ ਆਈ ਉਹਨੂੰ ਦੂਰ ਕਰਨਾ।
ਨਹੀਂ ਬਿਲਕੁਲ। ਕਿੰਨੇ ਕੁ ਪਿੰਡਾਂ ਦੇ ਵਿੱਚ ਤੁਸੀਂ ਜਾ ਕੇ ਆਏ ਹੋ ਬਾਈ, ਕੀ ਸਮਾਨ ਲੈ ਕੇ ਆਏ ਸੀ?
ਅਸੀਂ ਦੇਖੋ ਰਜਾਈਆਂ ਲੈ ਕੇ ਆਏ ਹਾਂ ਰਾਮਪੁਰ ਤੋਂ, ਡਬਲ ਬੈੱਡ ਤੇ ਕੰਬਲ ਲੈ ਕੇ ਆਏ ਹਾਂ। ਅਸੀਂ ਸਮੱਗਰੀ ਬਹੁਤ ਵਧੀਆ ਪੈਕ ਕਰਕੇ ਲੈ ਕੇ ਆਏ ਹਾਂ, ਅਸੀਂ ਕਣਕ ਲੈ ਕੇ ਆਏ ਹਾਂ, ਅਸੀਂ ਦਵਾਈਆਂ ਲੈ ਕੇ ਆਏ ਹਾਂ, ਅਸੀਂ ਚੱਪਲਾਂ ਲੈ ਕੇ ਆਏ ਹਾਂ, ਤੇ ਕਿਤੇ ਲੋੜ ਪੈਂਦੀ ਹੈ ਤਾਂ ਨਗਦ ਸਹਿਯੋਗ ਵੀ ਅਸੀਂ ਆਪ ਅਗਰ ਸਾਨੂੰ ਲੱਗਦਾ ਤਾਂ ਉਹ ਵੀ ਅਸੀਂ ਕਰ ਰਹੇ ਹਾਂ।
ਠੀਕ ਹੈ, ਕੈਸ਼ ਵੀ ਦੇ ਰਹੇ ਹੋ।
ਹਾਂਜੀ,
ਤੇ ਬਾਈ ਜਿਵੇਂ ਸਮਾਨ ਦੀ ਗੱਲ ਆਉਂਦੀ ਹੈਗੀ ਵੀ ਕਹਿੰਦੇ ਵੀ ਕਈ ਲੋਕਾਂ ਤੱਕ ਤਾਂ ਕਹਿੰਦੇ ਸਮਾਨ ਪਹੁੰਚ ਹੀ ਨਹੀਂ ਰਿਹਾ, ਮੂਹਰੇ ਹੀ ਲੋਕੀ ਇਕੱਠਾ ਕਰਕੇ ਲੈ ਜਾਂਦੇ ਨੇ।
ਇੱਕ ਪਿੰਡ 'ਚ ਗਏ ਸੀ ਕੱਲ, ਅਸੀਂ ਇੱਕ ਪਿੰਡ 'ਚ ਗਏ ਸੀਗੇ,
ਬਾਹਰ ਹੀ ਰਹਿ ਜਾਂਦਾ ਜਿਹੜਾ ਸਮਾਨ ਆਉਂਦਾ, ਸਰਕਾਰ ਨੇ ਤਾਂ ਸਾਡੀ ਬਾਂਹ ਫੜੀ ਨਹੀਂ, ਇਹ ਵੀਰ ਹੈਗੇ ਆ ਜਿਹੜੇ ਸਾਡੀ ਹੈਲਪ ਕਰਦੇ।
ਦਿੱਕਤ ਕੀ ਆਈ ਸਭ ਤੋਂ ਵੱਡੀ ਦਿੱਕਤ ਇਹ ਆਈ ਹੈ ਕਿ ਜਿਹੜਾ ਲੋਕਾਂ ਨੇ ਮਦਦ ਕੀਤੀ ਹੈ, ਅੱਠ ਗੱਡੀਆਂ ਭੇਜ ਦਿਓ, ਦਸ ਗੱਡੀਆਂ ਭੇਜ ਦਿਓ, ਉਹ ਅੱਠ ਦਸੀਆਂ ਅੱਠ ਗੱਡੀਆਂ, ਦਸ ਗੱਡੀਆਂ, ਵੀਹ ਗੱਡੀਆਂ ਅਗਰ ਘਰਾਂ 'ਚ ਗਈਆਂ ਹੁੰਦੀਆਂ ਤਾਂ ਅੱਜ ਲੋੜ ਨਹੀਂ ਸੀ ਕਿਸੇ ਚੀਜ਼ ਦੀਆਂ। ਉਹ ਰੋਡ ਤੇ ਹੀ ਰਹਿ ਗਈਆਂ, ਰੋਡ ਤੋਂ ਕਿੱਥੇ ਗਈਆਂ ਇਹ ਸਾਨੂੰ ਨਹੀਂ ਪਤਾ ਕਿੱਥੇ ਗਈਆਂ।
ਅੱਛਾ, ਲੋਕਾਂ ਤੱਕ ਨਹੀਂ ਪਹੁੰਚੀ,
ਲੋਕਾਂ ਤੱਕ ਨਹੀਂ ਪਹੁੰਚੀਆਂ, ਲੋਕਾਂ ਤੱਕ ਨਹੀਂ ਪਹੁੰਚੀਆਂ। ਲੋਕਾਂ ਤੱਕ ਪਹੁੰਚਦੀਆਂ ਤਾਂ ਅੱਜ ਹਾਲ ਜਿਹੜਾ ਅਸੀਂ ਦੇਖ ਰਹੇ ਹਾਂ, ਤੁਸੀਂ ਵੀ ਦੇਖ ਰਹੇ ਹੋ, ਤਾਂ ਉਹ ਕੰਡੀਸ਼ਨ ਨਹੀਂ ਹੋਣੀ ਸੀ।
ਹੂੰ ਹੂੰ
ਲੋਕਾਂ ਨੇ ਭੇਜੀਆਂ, ਦਾਨ ਕੀਤਾ, ਲੇਕਿਨ ਉਹਦਾ ਮਿਸਯੂਜ਼ ਹੋਇਆ, ਉਹ ਸਹੀ ਜਗ੍ਹਾ ਤੇ ਨਹੀਂ ਪਹੁੰਚ ਪਾਇਆ।
ਮਿਸਯੂਜ਼।
ਉਹ ਸਹੀ ਜਗ੍ਹਾ ਤੇ ਪਹੁੰਚਦਾ ਤਾਂ ਅੱਜ ਨਵਾਂ Punjab ਸਹੀ ਹੋ ਗਿਆ ਹੋਣਾ ਸੀ। ਜੋ ਹਾਲਾਤ ਅੱਜ ਠੀਕ ਨਹੀਂਗੇ, ਉਹਨੂੰ ਸਹੀ ਕਰਨ ਵਾਸਤੇ ਲੋਕੀ ਅੱਗੇ ਆ ਰਹੇ ਨੇ ਤੇ ਮੈਨੂੰ ਲੱਗਦਾ ਬਹੁਤ ਜਲਦ ਹਾਲਾਤ ਠੀਕ ਹੋ ਜਾਣਗੇ।
ਹੂੰ ਬਿਲਕੁਲ। ਬਾਈ,
ਅਸੀਂ ਦੇਖ ਲਓ ਇੱਕ ਸੌ ਪੱਚੀ ਕਿੱਲਿਆਂ ਦੇ ਮਾਲਕਾਂ ਜਿਹੜੇ ਅੱਜ ਭਿਖਾਰੀ ਬਣ ਕੇ ਬੈਠੇ। ਇੱਕ ਸੌ ਪੱਚੀ ਕਿੱਲਿਆਂ ਤਿੰਨ ਭਰਾ ਸੀ, ਇੱਕ ਸੌ ਪੱਚੀ ਕਿੱਲੇ ਸਾਡੀ ਅਲਾਟਮੈਂਟ ਹੈ।
ਬਾਪੂ ਜੀ ਕਦੇ ਸੋਚਿਆ ਹੋਊ ਵੀ ਆਹ ਟਾਈਮ ਵੀ ਆ ਹੂੰ
ਕਦੀ ਵੀ ਸੋਚਿਆ ਨਹੀਂ ਬੇਟੇ, ਅਸੀਂ ਆਪੇ ਮੰਡ ਪੱਟ ਕੇ ਝੱਲ ਆਬਾਦ ਕੀਤਾ, ਭੁੱਖੇ ਰਹਿ ਰਹਿ ਕੇ ਭੁੰਜੇ ਸੌਂ ਕੇ। ਹਾਂਜੀ, ਤੇ ਅੱਜ ਅਸੀਂ ਭਿਖਾਰੀ ਬਣ ਗਏ।
ਕਦੇ ਕੋਠੀਆਂ ਕਾਰਾਂ ਕੋਠੀਆਂ ਕਾਰਾਂ 'ਚ ਘੁੰਮਣ ਵਾਲੇ।
ਇਹ ਸਰਕਾਰ ਦੀ ਜ਼ਿੰਮੇਵਾਰੀ ਆ, ਭਿਖਾਰੀ ਨਹੀਂ ਸੀਗੇ, ਚੰਗੇ ਭਲੇ ਬੰਦੇ ਆ ਅਸੀਂ।
ਹੂੰ ਹੂੰ
ਸਾਨੂੰ ਸ਼ਰਮ ਆਉਂਦੀ ਹੱਥ ਕਰਦਿਆਂ ਨੂੰ,
ਹੂੰ
ਜੋ ਸਰਕਾਰ ਨੂੰ ਚਾਹੀਦਾ ਸੀ ਸਰਕਾਰ ਉਹ ਕਰ ਨਹੀਂ ਰਹੀ, ਸੰਗਤਾਂ ਕਰ ਰਹੀਆਂ ਵਾ।
ਸ਼ਰਮ ਆਉਂਦੀ ਸਾਨੂੰ, ਰੋਣ ਆਉਂਦਾ ਵੀ ਪੁੱਤਾਂ ਵਾਂਗ ਅਸੀਂ ਫਸਲ ਪਾਲੀ ਜਿਹੜੀ ਅੱਜ ਸਾਡੀ
ਹਾਂਜੀ, ਸੰਗਤਾਂ ਕਰ ਰਹੀਆਂ।
ਬਾਪੂ ਜੀ, ਸਰਕਾਰ ਕੋਈ ਵੀ ਅਜੇ ਨਹੀਂ ਕਰਦੀ।
ਬਰਬਾਦ ਹੋ ਗਈ। ਨਹੀਂ ਕਰਦੀ ਸਰਕਾਰ, ਨਹੀਂ ਕਰਦੀ।
ਆਪਸੀ ਦਾ ਲਈ ਦੇਖਿਆ ਕਰਦੇ ਕੌਣ ਨੇ ਆ? ਕਰਦੀਆਂ ਨੇ ਸੰਸਥਾਵਾਂ, ਗੁਰੂ ਘਰ, ਜਿਹੜੇ ਦਿਲੋਂ ਜਿਨ੍ਹਾਂ ਦੇ ਮਨ ਦੇ ਅੰਦਰ ਦਇਆ ਭਾਵਨਾ, ਜਿਨ੍ਹਾਂ ਨੂੰ ਲੱਗੇ ਕਿ ਹਾਂ ਦੁੱਖ ਹੈਗਾ, ਜਿਨ੍ਹਾਂ ਜੋ ਦੂਸਰੇ ਦੇ ਹੰਝੂ ਨੂੰ ਆਪਣਾ ਹੰਝੂ ਸਮਝੇ, ਕਰਦੇ ਨੇ ਉਹ। ਸਰਕਾਰ ਕੋਈ ਨਹੀਂ ਕਰਦੀ, ਅਸੀਂ ਆਪਣੀ ਲਾਈਫ 'ਚ ਦੇਖ ਕਰ ਕਰਦੇ, ਕਰਦੀ ਹੈ ਜਨਤਾ।
ਹੂੰ ਹੂੰ
ਸਰਕਾਰਾਂ ਕਰਦੀਆਂ ਹੁੰਦੀਆਂ ਤਾਂ ਅੱਜ ਸਾਨੂੰ ਯੂਪੀ ਤੋਂ ਜਾਂ ਲੋਕਾਂ ਨੂੰ ਇੱਧਰ ਉੱਧਰੋਂ ਨਹੀਂ ਆਉਣਾ ਪੈਂਦਾ।
ਹੂੰ
ਸਰਕਾਰ ਹੀ ਬਹੁਤ ਵੱਡੀ ਤਾਕਤ ਹੁੰਦੀ ਹੈ ਆਪਣੇ ਆਪ 'ਚ ਨੁਕਸਾਨ ਦੂਰ ਕਰਨ 'ਚ, ਲੋਕਾਂ ਦਾ ਦੁੱਖ ਦੂਰ ਕਰਨ 'ਚ, ਲੇਕਿਨ ਸਰਕਾਰਾਂ ਅਸਫਲ ਨੇ।
ਸਰਕਾਰ ਜਿਹੜੀ ਹੁੰਦੀ ਹੈ ਨਾ,
ਹਾਂਜੀ ਹਾਂਜੀ।
ਮੈਂ ਮੈਸੇਜ ਇਹ ਦੇਣਾ ਚਾਹ ਰਿਹਾ ਸੀ, ਜੋ ਮੈਂ ਫੀਲ ਕੀਤਾ ਇੱਥੇ ਆਣ ਕੇ। ਆਪਾਂ ਆਏ ਆ ਯੂਪੀ ਤੋਂ, ਮੈਂ ਫਸਟ ਟਾਈਮ ਇੱਥੇ ਆਇਆ ਸੀਗਾ।
ਹੂੰ
ਹੁਣ ਸੁਲਤਾਨਪੁਰ ਲੋਧੀ ਤੋਂ ਹੀ ਵਹਿੰਦੇ ਆਉਂਦੇ ਆ, ਪੂਰਾ ਪੱਕਾ ਬਾਂਧ ਜਿਹਦੇ ਉੱਤੇ ਰੋਡ ਬਣਿਆ ਹੋਇਆ ਹੈ ਨਾ। ਉਸ ਤੋਂ ਬਾਅਦ ਜਿਹੜੀ ਇੱਧਰ ਦੀ ਜ਼ਮੀਨਾਂ ਜ਼ਿਆਦਾ ਪ੍ਰਭਾਵਿਤ ਹੋਈਆਂ ਨੇ, ਤੇ ਇੱਧਰ ਦੀ ਜ਼ਮੀਨਾਂ ਵਾਸਤੇ ਜਿਹੜੇ ਖੁਦ ਦੇ ਜਿਨ੍ਹਾਂ ਨੇ ਜਿਹੜੇ ਓਨਰਸ ਨੇ, ਉਹਨਾਂ ਨੇ ਆਪਣਾ ਇੱਕ ਖੁਦ ਹੀ ਬਾਂਧ ਬਣਾ ਰੱਖਿਆ ਛੋਟਾ, ਜਿਹੜਾ ਦਰਿਆ ਦੇ
ਹੂੰ ਹੂੰ ਅੱਛਾ, ਆਪ ਹੀ ਬਣਾ ਲਿਆ। ਅੱਛਾ,
ਆਪ
ਦਰਿਆ ਦੇ ਲਾਗੇ ਚਾਗੇ ਸਾਰਾ ਹੈਗਾ, ਉਹੀ ਰੁੜਿਆ ਤੇ ਇਸ ਤੱਕ ਪਾਣੀ ਆ ਗਿਆ।
ਹਾਂ ਹਾਂ
ਅਗਰ ਉਹ ਬਾਂਧ ਵਿੱਚ ਜਿਵੇਂ ਹੁਣ ਸਰਕਾਰ ਨੈਕਸਟ ਟਾਈਮ ਅਗਰ ਹੈਲਪ ਕਰਕੇ ਥੋੜਾ ਉਹਨੂੰ ਸਟਰੋਂਗ ਕਰਦੇ, ਹੋਰ ਮਜ਼ਬੂਤ ਕਰਦੇ, ਤੇ ਕਮ ਸੇ ਕਮ ਆਪਾਂ ਜਿਹੜਾ ਇਹ ਏਰੀਆ ਥੋੜਾ ਬਚਾ ਸਕਦੇ ਆ ਆਪਾਂ।
ਹਾਂ ਹਾਂ ਹੂੰ ਬਿਲਕੁਲ। ਹੂੰ
ਇਹ ਬੇਟੇ ਰਿੰਗ ਬੰਨ੍ਹ ਆ,
ਅੱਛਾ,
ਹਾਂ,
ਰਿੰਗ ਬੰਨ੍ਹ ਤੇ ਸੈਂਟਰ ਦੇ ਵਿੱਚ ਅਸੀਂ ਬੈਠੇ।
ਤੇ ਇਹ ਇਹ ਜਿਹੜਾ ਜ਼ਰੂਰੀ ਹੈ ਵਾਲਾ ਕਦਮ ਚੁੱਕਣਾ,
ਹਾਂਜੀ, ਸਾਨੂੰ ਅਲਾਟਮੈਂਟਾਂ ਕੀਤੀਆਂ, ਸਾਡੀਆਂ ਪੱਕੀਆਂ ਪੈਲੀਆਂ ਏ।
ਹਾਂ
ਆ ਰਜਿਸਟਰੀ ਹੈ ਜ਼ਮੀਨ। ਹਾਂ, ਰਜਿਸਟਰੀ ਆ ਜੀ।
ਹਾਂ, ਸਾਤੋਂ ਰਜਿਸਟਰੀਆਂ ਕੀਤੀਆਂ।
ਔਰ ਇਹ ਜ਼ਰੂਰੀ ਇਸ ਲਈ ਹੈ ਕਿਉਂਕਿ ਇਹਨਾਂ ਨੇ ਰਜਿਸਟਰੀਆਂ ਕਰਾਈਆਂ ਪ੍ਰੋਪਰ ਤਰੀਕੇ ਨਾਲ। ਇਹ ਤੇ ਹਰ ਸਾਲ ਫਿਰ ਐਨਜੀਓ ਹੋਏ ਕਰੇਗਾ, ਜਦੋਂ ਉਹ ਬਾਂਧ ਨਹੀਂ ਬਣੇਗਾ, ਥੋੜਾ ਪਾਣੀ ਉੱਠੇ ਕਰੇਗਾ, ਇਸ ਤੱਕ ਪਾਣੀ ਆ ਜਾਣਾ ਕਰਨਾ। ਤੇ ਸਰਕਾਰ ਨੇ ਕੀ ਆਖਣਾ ਕਰਨਾ ਕਿ ਸਾਡਾ ਮੇਨ ਬਾਂਧ ਉਹ ਏ, ਅਗਰ ਉਹ ਟੁੱਟੇਗਾ ਤੇ ਸਾਨੂੰ ਤੁਸੀਂ
ਹੂੰ
ਜਿਹੜੀ ਸਰਕਾਰ ਵਿਦੇਸ਼ਾਂ ਦੀ ਯਾਤਰਾ ਛੱਡ ਦੇਗੀ, ਆਪਣੇ Punjab ਹਿੱਤ ਦੇ ਵਿੱਚ ਪਿੰਡਾਂ ਪਿੰਡਾਂ ਜਾ ਕੇ ਸੋਚੇਗੀ, ਉਹ ਸਰਕਾਰ ਨੂੰ ਮੈਂ ਕਾਮਯਾਬ ਦਿੰਦਾ।
ਕਿਹੋ, ਉਸ ਤੋਂ ਪਹਿਲਾਂ ਹੀ ਕੁਝ ਨਹੀਂ ਕਹਿਣਾ।
ਬਹਿਣ ਦੇ ਸਾਰ ਮੁੱਖ ਮੰਤਰੀ ਹਾਂ ਬਈ ਹੁਣ ਅਮਰੀਕਾ ਪਹੁੰਚ ਗਏ, New Zealand ਪਹੁੰਚ ਗਏ, ਤੇ ਜਿੱਥੋਂ ਜਿੱਤੇ ਨੇ, ਜਿਨ੍ਹਾਂ ਨੇ ਜਿਤਾਇਆ, ਉਹਨਾਂ ਦਾ ਕੋਈ ਹੱਲ ਨਹੀਂ ਨਿਕਲੇਗਾ।
ਉਹਨਾਂ ਦਾ ਪਤਾ ਨਹੀਂ ਲੈਂਦੇ, ਉਹਨਾਂ ਦਾ ਹਿਸਾਬ ਨਹੀਂ ਲੈਂਦੇ।
ਤਾਂ
ਜਿਨ੍ਹਾਂ ਜਿਤਾਇਆ ਉਹਨਾਂ ਦਾ ਨਹੀਂ ਪਤਾ ਲੈਂਦੇ।
ਇਹ ਸਰਕਾਰਾਂ ਹੈਗੀਆਂ, ਇਹ ਸਰਕਾਰਾਂ ਮਤੇਰ ਮਾਂ ਵਾਲਾ ਸਾਡੇ ਨਾਲ ਇਹਨਾਂ ਵਿੱਚ ਕੀਤਾ, ਜਿਵੇਂ ਅਸੀਂ ਵਿਦੇਸ਼ੀ ਹੁੰਨੇ ਆ ਵੀ ਸਾਡਾ ਤੇ ਇੱਥੇ ਹੈ ਕੁਛ ਨਹੀਂ।
ਸਾਡਾ ਵਿਦੇਸ਼ ਵਾਲਿਆਂ ਦਾ ਫਾਇਦਾ ਕਰਦੇ ਆ
ਹਾਂਜੀ,
ਹੂੰ
ਤੇ ਸਾਡੇ ਨਾਲ ਵਿਦੇਸ਼ੀ ਮਾਂ ਸਲੂਕ।
ਬਹੁਤ ਦੁੱਖ
ਮਤੇਰ ਮਾਂ ਵਾਲਾ ਦੁੱਖ ਇਹਨਾਂ ਨੇ ਸਾਡੇ ਨਾਲ ਵਿਤਕਰਾ ਕੀਤਾ ਇਹ ਸਰਕਾਰ ਨੇ। ਇਹ ਤਾਂ ਵੀਰ ਮੇਰੇ ਆ, ਭਰਾ ਸਾਡੇ, ਮਹਾਰਾਜ ਇਹਨਾਂ ਦੀਆਂ ਲੰਮੀਆਂ ਉਮਰਾਂ ਕਰੇ।
ਬਾਪੂ ਜੀ, ਬਹੁਤ ਵੱਡਾ ਦਿਲ ਹੈ ਤੁਹਾਡਾ, ਬਹੁਤ ਵੱਡਾ ਦਿਲ ਹੈ, ਫਿਰ ਵੀ ਚੜ੍ਹਦੀ ਕਲਾ 'ਚ ਬੈਠੇ ਹੋ।
ਸੱਚੇ ਪਾਤਸ਼ਾਹ। ਕੀ ਕਰੀਏ ਪੁੱਤ, ਅਸੀਂ ਚੜ੍ਹਦੀ ਕਲਾ।
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ, ਬਿਲਕੁਲ ਚੜ੍ਹਦੀ ਕਲਾ।
ਇੱਥੇ ਮੇਰੇ ਕੋਲ ਪੱਤਰਕਾਰ ਆਏ, ਕਹਿੰਦੇ ਵੀ ਚਾਚਾ ਤੂੰ ਤਾਂ ਰਿਕਾਰਡ ਲਾਈ ਬੈਠਾ ਉਹ ਤਵਿਆਂ ਵਾਲੇ ਗਾਣੇ ਸੁਣਦੇ।
ਹੂੰ। ਹਾਂ, ਅੱਛਾ, ਗਾਣੇ ਸੁਣਦੇ ਸੀ ਹੈਂ?
ਮੈਂ ਕਿਹਾ ਵੀ ਕੀ ਕਰੀਏ?
ਹਾਂ।
ਕਹਿੰਦਾ ਬਾਹਰ। ਮੈਂ ਕਿਹਾ ਅੱਜ ਬੱਚਿਆਂ ਨੂੰ ਕਹਾਂਗੇ ਨਾ ਆਪਾਂ ਮਾਰੇ ਗਏ, ਲੁੱਟੇ ਗਏ, ਛੋਟੇ ਛੋਟੇ ਬੱਚੇ ਆ।
ਚਲੋ ਜੀ, ਠੀਕ ਹੈ, ਅਸੀਂ ਸੇਵਾ ਕਰ
ਇਹਨਾਂ ਦੇ ਮਨ ਦੇ ਵਿੱਚ ਜਿਹੜੀ ਅੱਜ ਗੱਲ ਬਹਿ ਗਈ ਨਾ, ਇਹ ਜ਼ਿੰਦਗੀ ਭਰ ਇਹਨਾਂ ਦੇ ਰਹਿਣੀ। ਪਰ ਮੈਂ ਇਹਨਾਂ ਨੂੰ ਇਹ ਗੱਲ ਨਾ ਦੱਸਣੀ ਤੇ ਨਾ ਇਹਨਾਂ ਦੇ ਮਨ ਤੇ ਆਉਣ ਦੇਣੀ।
ਹੂੰ।
ਮੈਂ ਤਾਂ ਲਾ ਕੇ ਬੈਠਾ।
ਹੂੰ।
ਹੁਣ ਮੈਨੂੰ ਵੀ ਪਤਾ, ਦਿਲ ਮੇਰੇ 'ਚ ਵੀ ਦੁੱਖ ਆ, ਮੇਰੀ ਇੰਨੀ ਖੇਤੀ ਰੁੜ ਗਈ, ਕੀ ਕਰਾਂਗੇ? ਰੋਈ ਜਾਵਾਂਗੇ ਤੇ ਰੱਬ ਰੀਝੂ।
ਹੂੰ, ਬਿਲਕੁਲ।
ਰੋਈ ਜਾਵਾਂ, ਮਿਹਨਤ ਕਰਨੀ ਪੈਣੀ ਆ, ਮਿਹਨਤ ਆਪਣੀ ਕਰਕੇ ਅੱਗੇ ਆਉਣਾ ਪੈਣਾ।
ਹਾਂਜੀ, ਵੇਖੋ ਬੇਟੇ, ਤੁਸੀਂ ਸਾਡੀ ਹੈਲਪ ਕਰਦੇ ਆ, ਸਾਡੀ ਉਹ ਸੁਣਦੇ ਆ, ਆਉਂਦੇ ਆ, ਮਹਾਰਾਜ ਤੁਹਾਨੂੰ ਦੁੱਗਣਾ ਚੁਗਣਾ ਦੇਵੇ।
ਦੁੱਖ ਲੱਗਿਆ ਬਾਪੂ, ਤਾਂ ਹੀ ਇੰਨੀ ਦੂਰੋਂ ਆਏ ਹੈਗੇ ਵੀ ਸਾਡੇ।
ਹਾਂ, ਕਿਹੜੇ ਥਾਂ ਆਏ ਬੇਟੇ?
ਅਸੀਂ ਇੱਥੋਂ ਪਟਿਆਲੇ ਤੋਂ ਆਏ।
ਪਟਿਆਲੇ ਤੋਂ, ਠੀਕ ਆ ਬੇਟੇ।
ਬਹੁਤ ਮਨ ਦੁਖੀ ਹੋਇਆ ਦੇਖ ਕੇ ਵੀ।
ਹਾਂਜੀ ਹਾਂਜੀ।
ਲੋੜ ਕਿਹੜੀ ਚੀਜ਼ ਦੀ ਹੈਗੀ ਤੁਹਾਨੂੰ ਹੁਣ ਇੱਥੇ, ਕਿਹੜੀ ਚੀਜ਼ ਦੀ ਕਮੀ ਹੈਗੀ ਜਿਹੜੀ?
ਇੱਥੇ ਬੇਟੇ ਸਾਨੂੰ ਹੁਣ ਨਾ ਸਿਰਫ ਤੇਲ ਦੀ ਤੇ ਮਿੱਟੀ ਦੀ ਲੋੜ ਆ, ਹੋਰ ਨਹੀਂ ਕੁਛ ਵੀ, ਕਿਉਂ ਮਿੱਟੀ ਇਹ ਸੁੱਕੀ ਹੈ ਨਹੀਂ ਸਾਡੇ ਕੋਲ।
ਹਾਂ। ਅੱਛਾ। ਹਾਂ, ਸੁੱਕੀ ਨਹੀਂ ਹੈਗੀ, ਹਾਂ, ਪਾਣੀ
ਮਿੱਟੀ ਦੀ
ਹਾਂ, ਮਿੱਟੀ ਸਾਡੇ ਕੋਲ ਹੈ ਨਹੀਂ ਸੁੱਕੀ।
ਕਰਕੇ ਪੀਲੀ ਹੋ ਗਈ ਸਾਰੀ। ਹਾਂ।
ਇਹ ਦੋ ਚੀਜ਼ਾਂ ਦੀ ਲੋੜ ਆ, ਰਾਸ਼ਨ ਦੀ ਸਾਨੂੰ ਬਿਲਕੁਲ ਲੋੜ ਨਹੀਂ, ਇਹ ਕਿਰਪਾ ਕਰਕੇ ਬੰਦ ਕੀਤਾ ਜਾਵੇ
ਹੂੰ।
ਰਾਸ਼ਨ ਬੰਦ
ਰਾਸ਼ਨ, ਤੇ ਤੇਲ ਦੀ ਸੇਵਾ ਜਿੰਨੀ ਹੋ ਸਕਦੀ ਉਹ ਸਾਡੀ ਕਰਨ, ਤੇ ਅਸੀਂ ਧੰਨਵਾਦ ਕਰਦੇ ਹਾਂ ਤੁਹਾਡਾ।
ਹੂੰ। ਹੂੰ।
ਰਾਸ਼ਨ ਬੰਦ ਕੀਤਾ ਜਾਵੇ, ਸਾਨੂੰ ਡੀਜ਼ਲ ਦੀ ਲੋੜ ਵਾ, ਸਾਨੂੰ ਮਿੱਟੀ ਦੀ ਲੋੜ ਆ, ਜਿਹਦੇ ਨਾਲ ਅਸੀਂ ਬੰਨ ਮਜ਼ਬੂਤ ਕਰ ਛੱਡੀਏ।
ਹੂੰ। ਹੂੰ। ਠੀਕ ਹੈ ਜੀ।
ਹੋਰ ਉਹ ਤੋਂ ਅੱਗੇ ਸਾਨੂੰ ਬੀਜ ਦੀ ਲੋੜ ਵਾ ਤੇ ਡੀਏਪੀ ਦੀ ਲੋੜ ਵਾ।
ਹੂੰ। ਠੀਕ ਹੈ।
ਹਾਂਜੀ, ਰਾਸ਼ਨ ਬਹੁਤ ਹੋ ਗਿਆ, ਰਾਸ਼ਨ ਦੀ ਕੋਈ ਰਾਸ਼ਨ ਦੀ ਨਹੀਂ ਕੋਈ ਲੋੜ, ਰਾਸ਼ਨ ਬਹੁਤ ਸੰਗਤਾਂ ਕੋਲ।
ਬਿਲਕੁਲ। ਠੀਕ।
ਹਾਂਜੀ, ਹਾਲੇ ਵੰਡਦਾ
ਵੈਸੇ ਪੁੱਤੋ ਵੇਖ ਲਓ, ਅਜੇ ਵੰਡਣ ਵਾਲਾ ਉਹ ਮੇਰੇ ਛੇੜੇ 'ਚ ਪਿਆ।
ਬਿਲਕੁਲ, ਰਾਸ਼ਨ ਸਾਡੇ ਅਹ, ਲੋਕ ਜਿਹੜੇ ਨੇ ਬਹੁਤ ਲੈ ਕੇ ਆ ਰਹੇ ਨੇ, ਤਾਂ ਪਹਿਲਾਂ ਵੀ ਗੁਜ਼ਾਰਿਸ਼ ਕੀਤੀ ਗਈ ਹੈ ਕਿ ਰਾਸ਼ਨ ਨਹੀਂ, ਜਿਹੜੀ ਚੀਜ਼ ਦੀ ਲੋੜ ਹੈਗੀ ਉਹ ਲੈ ਕੇ ਆਓ।
ਵੰਡਦਾ ਘਰੇ ਪਿਆ।
ਤਾਂ ਹੁਣ ਇਹਨਾਂ ਨੂੰ ਅ, ਤੇਲ ਦੀ, ਡੀਜ਼ਲ ਦੀ ਜਿਹੜੀ ਲੋੜ ਹੈਗੀ ਹੈ ਉਹ ਤੁਸੀਂ ਵੱਧ ਤੋਂ ਵੱਧ ਜਿਹੜਾ ਇੱਥੇ ਪਹੁੰਚਦਾ ਕਰੋ। ਬਾਪੂ ਜੀ ਸਾਡੇ ਨਾਲ ਸੀ, ਫਿਰ ਵੀ ਹੌਸਲੇ 'ਚ ਨੇ, ਕਹਿੰਦੇ ਇੱਕ ਸੌ ਪੱਚੀ ਕਿੱਲੇ ਦੀ ਖੇਤੀ ਸੀ ਜਿਹਦਾ ਨੁਕਸਾਨ ਹੋ ਗਿਆ। ਹੌਸਲੇ 'ਚ ਨੇ। ਮੈਂ ਕਹਿੰਦੀ ਹਾਂ ਚਾਚਾ ਜੀ, ਤੁਹਾਨੂੰ ਦੇਖ ਕੇ ਨਾ ਬਹੁਤ ਲੋਕਾਂ ਨੂੰ ਆਸ ਮਿਲੂਗੀ, ਬਹੁਤ ਲੋਕ ਹੌਸਲਾ ਦਿੱਤਾ ਤੁਸੀਂ ਬਹੁਤ ਲੋਕਾਂ ਨੂੰ।
ਹੌਸਲਾ ਹੈ, ਕੋਈ ਗੱਲ ਨਹੀਂ, ਐਤਕੀ ਚੱਲ ਗਈ, ਅਗਲੀ ਵਾਰੀ ਆਜੂ, ਖੇਤੀ ਤਾਂ ਆਜੂਗੀ।
ਆਹੋ, ਗਾਹ ਸਮਾਂ ਗਾਹ ਜਾਏਗਾ।
ਪਰ ਅਸੀਂ ਇਹੋ ਕਹਿੰਦੇ ਵੀ ਸਾਡੇ ਤੇ ਮਹਾਰਾਜ ਦੀ ਦਇਆ, ਕੋਈ ਜਾਨੀ ਨੁਕਸਾਨ ਸਾਡੇ ਏਰੀਏ 'ਚ ਨਹੀਂ ਹੋਇਆ। ਹਾਂਜੀ ਹਾਂਜੀ,
ਪਰਮਾਤਮਾ ਮਿਹਰ ਕਰੇ। ਤਾਂ ਜਿਹੜੇ ਤੁਸੀਂ ਹੈਗੀ ਹੈ ਕਿ ਜਿਹੜੀ ਤੁਸੀਂ ਹੈਲਪ ਕਰ ਸਕਦੇ ਹੋਗੇ ਤਾਂ ਤੇਲ ਜਿਹੜਾ ਡੀਜ਼ਲ ਲਿਆਓ, ਖਾਣ ਪੀਣ ਦਾ ਸਮਾਨ ਆਲਰੇਡੀ ਇੱਥੇ ਹੋ ਚੁੱਕਿਆ।
ਕਿਉਂ ਉਹਦੇ ਵਿੱਚ ਸਾਰਿਆਂ ਦਾ ਭਲਾ ਹੋ ਜਾਊਗਾ।
ਤੇ ਬਾਕੀ ਇਹ ਹੈ ਕਿ ਅੰਤ ਭਲੇ ਦਾ ਭਲਾ ਜੀ।
ਹਾਂ,
ਆਉਂਦੇ ਰਹੋ, ਜੁੜੇ ਰਹੋ, ਵੇਖਦੇ ਰਹੋ ਸਾਨੂੰ। ਦਿਓ ਆਗਿਆ, ਸਤਿ ਸ਼੍ਰੀ ਅਕਾਲ।
ਆਜੋ ਬੇਟੇ।